ਇਹ ਖੇਤ ਆਇਆ ਦਾ ਭਾਈ ਦਾ ਅੰਮ੍ਰਿਤ ਛਕਿਆ, ਉਹ ਗੁਰੂ ਗ੍ਰੰਥ ਪੜਦਾ, ਉਹ ਬਿੰਦਕ ਪਿੱਛੇ ਠ- ਉਹ ਦਾਰੂ ਵਾਲੀਆਂ ਪੇਟੀਆਂ ਕਿਤੇ ਆਏ ਲੈ ਜਾਂਦਾ, ਕਿਤੇ ਆਏ ਲੈ ਆਉਂਦਾ, ਕਿਤੇ ਆਏ ਲੈ ਜਾਂਦਾ। ਸਾਡੇ ਨੰਗੇ ਬੰਦੇ ਘਰੇ ਜਾ ਜਾ ਡਿੱਗਦੇ ਆ ਪੁੱਤ, ਅਸੀਂ ਐਵੇਂ ਨਹੀਂ ਬੋਲਦੇ।
ਦਾ ਪਿੰਡ ਦਾ ਸਰਪੰਚ ਆ ਅਬਲੂ ਸ- ਗਗਨਾ, ਉਹੀ ਜ਼ਿਆਦਾਤਰ ਉਹੀ
ਪਰ ਪਾਈ ਬੈਠਾ।
ਪ੍ਰੈਸ਼ਰ ਪਾਈ ਬੈਠਾ।
ਸਾਡੇ ਤਾਂ ਘਰੇ ਇੰਨੀ ਵੀ ਨਹੀਂ ਚੱਲਦੀ, ਇਹਨਾਂ ਨੇ ਸਾਨੂੰ ਮਰਜ਼ੀ ਨਾਲ ਹਰਾਮ ਕਰ ਛੱਡਿਆ। ਆਹ ਗੁਰੂ ਘਰ ਨੇੜੇ ਆ, ਉੱਧਰ ਸਕੂਲ ਨੇੜੇ ਆ, ਇਹਨਾਂ ਨੂੰ ਤਾਂ ਆਖੇਂਗੇ ਆਦੇ ਗਗਨਾ ਸਰਪੰਚ ਵੀ ਵਿੱਚ ਹੀ ਰਲਿਆ ਵਾ, ਵਿੱਚ ਦੋ ਚਾਰ ਲੀਡਰ ਵੀ ਰਲੇ ਵੇ ਆ। ਉਹ ਆਦੇ ਗਰੀਬ ਹੈਗੇ, ਆਪਣਾ ਕੀ ਕਰ ਲੈਣਗੇ। ਅੱਗੋਂ ਝੜਮਾ ਤੇ ਵੇਚਦਾ ਮੈਂ ਦੱਸਦੀ ਆ।
ਛਿਆਹਠ ਫੁੱਟ ਜਗ੍ਹਾ ਹੁੰਦੀ ਰੋਡ ਦੀ, ਆਹ ਦੇਖ ਲਓ, ਛਿਆਹਠ ਫੁੱਟ ਜਗ੍ਹਾ ਹੈਗੀ ਆ।
ਹੂੰ।
ਆਹ ਵੇਖੋ, ਸਾਰੇ ਰੋਡ ਤੇ ਨਜਾਇਜ਼ ਕਬਜ਼ਾ ਕਰਕੇ।
ਖਿਲਾਫ ਕਿੱਥੇ ਤਾਂ ਘਰੇ ਲਿਆ ਲਿਆ ਵੀ ਸਾਡੇ ਘਰਾਂ ਚ ਵਾੜਦੇ ਆ, ਆ ਤਾਂ ਹੂਟੇ ਦਵਾਉਂਦੇ ਫਿਰਦੇ ਆ। ਉਹ ਤਾਂ ਸੜੇ ਸਰਪੰਚ ਸੜੇ ਆਖੇਂਗੇ ਇਹ ਸਾਡੇ ਪਿੰਡ ਗਿਆ ਪਰਸੋਂ ਚੌਥੇ, ਆ ਕਿ ਤੂੰ ਸਾਡੇ ਸ- ਦੋ ਮਹੀਨੇ ਰੱਖ ਦੇਣ ਦੇ। ਐਵੇਂ ਕਿਵੇਂ ਰੱਖ ਦੇਣ ਦੇ ਦੋ ਮਹੀਨੇ? ਆਦੇ ਘਰੇ ਲੈ ਜਾਣ ਬਾਈ ਉਹਨਾਂ ਦੀ।
ਨਜਾਇਜ਼ ਭਾ ਕਹਿੰਦੇ ਤੂੰ ਪ੍ਰੂਫ ਦੇ। ਹੁਣ ਮੈਂ ਪ੍ਰੂਫ ਇੱਥੋਂ ਉੱਤੇ ਹੋਰ ਕੀ ਪ੍ਰੂਫ ਹੋ ਸਕਦਾ ਜੀ? ਜੰਗਲਾਤ ਜੰਗਲਾਤ ਮਹਿਕਮਾ ਸਾਡਾ ਸਾਡਾ ਮੁਕਤਸਰ ਦਾ ਇਹਨੂੰ ਕਵਰ ਕਰਦਾ, ਪੀ ਡਬਲਯੂ ਡੀ ਇਹਨੂੰ ਕਵਰ ਕਰਦਾ, ਹੋਰ ਇੱਥੋਂ ਉੱਤੇ ਸਬੂਤ ਕਿੱਥੋਂ ਲੈ ਕੇ ਆਵਾਂ ਜੀ ਮੈਂ? ਮੈਂ ਗਰੀਬ ਘਰ ਦਾ ਮੁੰਡਾ, ਮੈਨੂੰ ਮੈਨੂੰ ਧਮਕੀਆਂ ਦਿੰਦੇ ਆ ਇਹ।
ਕੁਛ ਖਾ ਕੇ ਗਈ ਆ ਠੇਕਾ ਦੁਪਹਿਰੇ, ਧਮਕੀਆਂ ਵੀ ਦੇ ਕੇ ਗਈ ਆ ਜਦੋਂ ਉਸ ਤੋਂ ਬਾਅਦ ਮੈਂ ਟੈਂਕੀ ਤੇ ਚੜੀ ਆ।
ਅੱਛਾ। ਇਸ ਟਾਈਮ ਅਸੀਂ ਪਿੰਡ ਕੋਟਲੀ ਆ ਤੇ ਕੁਝ ਸਮਾਂ ਪਹਿਲਾਂ ਇੱਥੋਂ ਇੱਕ ਬਜ਼ੁਰਗ ਮਾਤਾ ਟੈਂਕੀ ਦੇ ਉੱਪਰ ਚੜੀ ਸੀ, ਤਾਂ ਹੁਣ ਉਹ ਮਾਤਾ ਜਿਸ ਮਾਮਲੇ ਨੂੰ ਲੈ ਕੇ ਚੜੇ ਸੀ, ਇਸ ਟਾਈਮ ਉਹ ਸੜਕ ਤੇ ਆ, ਤਾਂ ਗੱਲਬਾਤ ਕਰਾਂਗੇ ਪੂਰੇ ਦਾ ਪੂਰਾ ਮਾਮਲਾ ਕੀ ਸੀ। ਸਾਡੇ ਨਾਲ ਉਹ ਮਾਤਾ ਜੀ ਮੌਜੂਦ ਆ। ਮਾਤਾ, ਮਸਲਾ ਕੀ ਸੀਗਾ? ਤੁਸੀਂ ਕੁਝ ਸਮਾਂ ਪਹਿਲਾਂ ਟੈਂਕੀ ਤੇ ਚੜੇ ਸੀ ਤੇ ਹੁਣ ਤੁਸੀਂ ਇੱਥੇ ਬੈਠੇ ਆ ਜੀ।
ਹਾਂਜੀ, ਐ ਬੈਠੇ ਨਾ ਤਾਂ ਮੈਨੂੰ ਮੋਹਤਬਾਰ ਬੰਦੇ ਜਿਹੜੇ ਸਾਡੀ ਜ਼ਿੰਮੇਵਾਰੀ ਲਈ ਆ ਠੇਕਾ ਚੁਕਾਉਣ ਦੀ, ਉਹ ਲਾ ਲੈ ਨਹੀਂ, ਮੈਂ ਲੈਂਦੀ- ਉਤਰਦੀ ਨਹੀਂ ਸੀ। ਮੈਂ ਤਾਂ ਭਾਵੇਂ ਪੰਜ ਦਿਨ ਬੈਠੀ ਰਵਾਂ, ਪੰਜ ਦਿਨ ਹੀ ਬੈਠੀ ਰਹਿੰਦੀ ਸੀ।
ਨਹੀਂ, ਕੀ ਗੱਲ ਕੀ ਸੀ ਤੁਸੀਂ ਟੈਂਕੀ?
ਗੱਲ ਕਿਸੇ ਬਾਈ ਠੇਕਾ ਬਿੰਦਕ ਪਿੱਛੋਂ ਨਾ, ਜਿਵੇਂ ਇਹਨਾਂ ਦੇ ਇਹ ਖੇਤ ਆਇਆ ਦਾ ਭਾਈ ਦਾ ਅੰਮ੍ਰਿਤ ਛਕਿਆ, ਉਹ ਗੁਰੂ ਗ੍ਰੰਥ ਪੜਦਾ, ਉਹ ਬਿੰਦਕ ਪਿੱਛੋਂ ਠ- ਉਹ ਦਾਰੂ ਵਾਲੀਆਂ ਪੇਟੀਆਂ ਕਿਤੇ ਆਏ ਲੈ ਜਾਂਦਾ, ਕਿਤੇ ਆਏ ਲੈ ਆਉਂਦਾ, ਕਿਤੇ ਆਏ ਲੈ ਜਾਂਦਾ।
ਹੂੰ
ਸਾਡੇ ਨੰਗੇ ਬੰਦੇ ਘਰੇ ਜਾ ਜਾ ਡਿੱਗਦੇ ਆ ਪੁੱਤ, ਅਸੀਂ ਐਵੇਂ ਨਹੀਂ ਬੋਲਦੇ, ਦਿਮਾਗ ਬੋਲਦੇ।
ਵੇ ਭਰਾਵਾ ਉਧਰ ਨੂੰ ਤੋਰ ਦਿੰਦੇ ਆਂ, ਇੱਧਰ ਖੁੱਲਾ ਥਾਂ ਪਿਸ਼ਾਬ ਕਰਿਆ ਉਹ।
ਉਧਰ ਨੂੰ ਤੋਂ ਖੁੱਲਾ ਥਾਂ ਵਿੱਚ ਬਾਥਰੂਮ ਕਰਿਓ, ਬਾਥਰੂਮ ਕਰਿਓ, ਆਹ ਕਰਿਓ।
ਹਾਂ, ਔਖਾ ਸਾਨੂੰ ਲੰਘਣ ਦਾ।
ਸਾਨੂੰ ਅੱਗੋਂ ਆਦੇ ਕਿ ਤੁਸੀਂ ਪਿਆਰ ਨਾਲ ਸਮਝਾਓ। ਅਸੀਂ ਪਿਆਰ ਕਿਹਨੂੰ ਕਿਹਨੂੰ ਦੇਵਾਂਗੇ ਪੁੱਤ? ਤਿੰਨਾਂ ਪਿੰਡਾਂ ਦੇ ਬੰਦੇ ਆਉਂਦੇ, ਅਸੀਂ ਪਿਆਰ ਪੀਰ ਕਿਹਨੂੰ ਕਿਹਨੂੰ ਦੇਵਾਂਗੇ?
ਹੂੰ
ਹੈਂ, ਮੈਨੂੰ ਦੱਸ ਦੇ, ਕੋਈ ਪਿਆਰ ਦਿੱਤਾ ਜਾਂਦਾ? ਸ਼ਰਾਬੀ ਨੇ ਕੌਣ ਮੱਥਾ ਮਾਰੇ? ਸਾਡੇ ਤਾਂ ਘਰੇ ਇੰਨੀ ਵੀ ਨਹੀਂ ਚੱਲਦੀ, ਇਹਨਾਂ ਨੇ ਸਾਨੂੰ ਮਰਜ਼ੀ ਨਾਲ ਹਰਾਮ ਕਰ ਛੱਡਿਆ। ਆਹ ਗੁਰੂ ਘਰ ਨੇੜੇ ਆ, ਉੱਧਰ ਸਕੂਲ ਨੇੜੇ ਆ, ਇਹਨਾਂ ਨੂੰ ਤਾਂ ਆਖੇਂਗੇ ਆਦੇ ਗਗਨਾ ਸਰਪੰਚ ਵੀ ਵਿੱਚ ਹੀ ਰਲਿਆ ਵਾ, ਵਿੱਚ ਦੋ ਚਾਰ ਲੀਡਰ ਵੀ ਰਲੇ ਵੇ ਆ। ਉਹ ਆਦੇ ਗਰੀਬ ਹੈਗੇ, ਆਪਣਾ ਕੀ ਕਰ ਲੈਣਗੇ। ਅੱਗੋਂ ਝੜਮਾ ਤੇ ਵੇਚਦਾ ਮੈਂ ਦੱਸਦੀ ਆ।
ਨਹੀਂ, ਉਹ ਤਾਂ ਸਰਕਾਰ ਤਾਂ ਕਹਿੰਦੀ ਅਸੀਂ ਤਾਂ ਨਸ਼ੇ ਦੇ ਖਿਲਾਫ ਹੀ ਬਹੁਤ ਆ ਪਿੰਡਾਂ ਦੇ ਵਿੱਚ।
ਹਾਂ, ਕੋਈ ਅੰਤ ਖਿਲਾਫ ਖਿਲਾਫ ਦਾ ਆਹ ਤਾਂ ਸਾਡੇ ਘਰਾਂ ਚ ਵਾੜਦੇ ਆ। ਇਹ ਖਿਲਾਫ ਕਿੱਥੇ? ਤਾਂ ਘਰੇ ਲਿਆ ਲਿਆ ਵੀ ਸਾਡੇ ਘਰਾਂ ਚ ਵਾੜਦੇ ਆ, ਆ ਤਾਂ ਹੂਟੇ ਦਵਾਉਂਦੇ ਫਿਰਦੇ ਆ। ਉਹ ਤਾਂ ਸੜੇ ਸਰਪੰਚ ਸਣੇ ਆਖੇਗੀ ਇਹ ਸਾਡੇ ਪਿੰਡ ਗਿਆ ਪਰਸੋਂ ਚੌਥੇ, ਆਖੇ ਤੂੰ ਸਾਡੇ ਸ- ਦੋ ਮਹੀਨੇ ਰੱਖ ਦੇਣ ਦੇ। ਐਵੇਂ ਕਿਵੇਂ ਰੱਖ ਦੇਣ ਦੇ ਦੋ ਮਹੀਨੇ? ਆਦੇ ਘਰੇ ਲੈ ਜਾਣ ਬਾਈ, ਉਹਨਾਂ ਦੀਆਂ ਬੁੜੀਆਂ ਵੀ ਵੇਚ ਦੇਣਗੀਆਂ। ਮੈਂ ਕਿਹੜਾ ਡਰਦੀ ਆ ਕਿਸੇ ਤੋਂ? ਬੁੜੀਆਂ ਵੇਚਣ, ਸ- ਉਹਨਾਂ ਦੇ ਨਾਲ ਪੈਸੇ ਵੱਟੇ ਜਾਣਗੇ ਵਾਹਵਾ। ਆ ਜਿਹੜੀਆਂ ਦੁਕਾਨਾਂ ਪਾਈਆਂ, ਖਨੀ ਕਿੱਥੇ ਇਹਨਾਂ ਦਾ ਮੁੰਡਾ ਲੱਗਿਆ ਲੁੱਗਿਆ, ਉਹਦੀਆਂ ਦੁਕਾਨਾਂ ਪਾਈਆਂ, ਉਹ ਲੰਗੜੇ ਲੁੱਚੇ ਦੇ ਪਾਸੇ ਕਰ ਇਹ ਰੋਡ ਦੇ ਵਿੱਚ।
ਰੋਡ ਦੇ ਵਿੱਚ ਹੈ ਜੀ, ਆ ਰੋਡ ਦੀ ਛਿਆਹਠ ਰੋਡ ਦੇ ਵਿੱਚ ਹੈ ਜੀ, ਛਿਆਹਠ ਫੁੱਟ ਜਗ੍ਹਾ ਹੁੰਦੀ ਰੋਡ ਦੀ।
ਹਾਂਜੀ, ਕਿਵੇਂ? ਹੂੰ
ਆਹ ਦੇਖ ਲਓ, ਛਿਆਹਠ ਫੁੱਟ ਜਗ੍ਹਾ ਹੈਗੀ ਆ। ਆਹ ਵੇਖੋ ਸਾਰੇ ਕਾਹੇ ਦੀ ਰੋਡ ਦੇ ਨਜਾਇਜ਼ ਕਬਜ਼ਾ ਕਰਕੇ। ਆਹ ਰੋਡ ਮੇਰੇ ਪਿੰਡ ਮੇਰੇ ਪਿੰਡ ਕੋਟਲੀ ਅਬਲੂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਰੋਡ ਆ ਜੀ ਇਹ।
ਨਹੀਂ ਤਾਂ ਕਬਜ਼ਾ ਵਾਲੇ ਸਾਡੇ ਪਿੰਡ ਦੀ ਪਾਈ ਰੋਕੀ, ਸਾਡੇ ਪਿੰਡ ਦੀ ਕੋਈ ਸਾਰਾ ਕੁਝ ਸਾਨੂੰ ਹੀ ਤੰਗ ਕਰਦੇ ਆ।
ਹਾਂ, ਸਾਡੇ ਪਿੰਡ 'ਚ ਰਹਿ ਕੇ ਸਾਨੂੰ ਤੰਗ ਕਰਦੇ ਆ।
ਉਹ ਕਿੱਦਾਂ ਕਰਦੇ ਆ?
ਦੱਸੋ ਜੀ, ਸਾਨੂੰ ਅੱਗੋਂ ਕਹਿੰਦੇ ਤੁਸੀਂ ਘਰ ਕਿਉਂ ਪਾਲੇ ਜੀ ਇੱਥੇ?
ਪਾਇਆ ਲੱਦਾ
ਦੱਸੋ ਹੁਣ ਅਸੀਂ ਕਿੱਧਰ ਜਾਈਏ ਜੀ? ਸਾਡਾ ਵੀ ਕੋਈ ਹੱਲ ਪ੍ਰਸ਼ਾਸਨ ਕਰੇ ਜੀ, ਸਾਨੂੰ ਕਿਤੇ ਲੈ ਭੇਜ ਦੇਣ, ਹੋਰ ਭੇਜ ਦੇਣ।
ਹੂੰ
ਇੱਥੇ ਜੱਸ
ਹਾਂ,
ਅੱਛਾ ਬਾਈ, ਤੁਹਾਡੇ ਪਿੰਡ ਦੇ ਸਰਪੰਚ, ਇੱਕ ਮਿੰਟ ਮਾਤਾ, ਤੁਹਾਡੇ ਪਿੰਡ ਦੇ ਸਰਪੰਚ ਨੇ, ਉਹਨਾਂ ਨਾਲ ਨਹੀਂ ਗੱਲਬਾਤ ਕੀਤੀ? ਪ੍ਰਸ਼ਾਸਨ ਨੂੰ ਨਹੀਂ ਦੱਸਿਆ ਤੁਸੀਂ?
ਸਾਡੇ ਪਿੰਡ ਦੇ ਸਰਪੰਚ ਨੇ ਸਾਡੇ ਨਾਲ ਸਹਿਮਤ ਨੇ। ਜਿਹੜਾ ਇਹਨਾਂ ਦਾ ਇਹਨਾਂ ਦਾ ਪਿੰਡ ਦਾ ਸਰਪੰਚ ਆ ਅਬਲੂ ਗਗਨਾ, ਉਹੀ ਜ਼ਿਆਦਾਤਰ ਉਹੀ
ਹੂੰ ਹੂੰ
ਪ੍ਰੈਸ਼ਰ ਪਾਈ ਬੈਠਾ
ਪ੍ਰੈਸ਼ਰ ਪਾਈ ਬੈਠਾ। ਉਹ ਤੇ ਠੇਕਾ ਵਧੀਆ, ਸਾਡੀ ਠੇਕੇਦਾਰਾਂ ਨਾਲ ਸਹਿਮਤੀ ਹੋ ਗਈ ਸੀ, ਉਹ ਜਗ੍ਹਾ ਦੇ ਵਿੱਚ ਵਧੀਆ ਚੱਲਦਾ ਪਿਆ ਸੀ, ਸਾਨੂੰ ਕੋਈ ਪ੍ਰੋਬਲਮ ਨਹੀਂ ਸੀ।
ਹੂੰ
ਹੁਣ ਉਹ ਠੇਕੇਦਾਰ ਵੀ ਵਿਚਾਰੇ ਅੱਕੇ ਪਏ ਆ, ਕਹਿੰਦੇ ਸਾਡਾ ਠੇਕਾ ਕਿਤੇ ਸ਼ਰਾਬ ਚੱਕ ਕੇ ਤੁਸੀਂ ਇੱਧਰ ਖਾ ਦਿੰਦੇ ਆ। ਗਗਨੇ ਨੂੰ ਕਹਿੰਦੇ ਜੀ, ਗਗਨਾ ਉਹਨਾਂ ਨੂੰ ਧਮਕੀਆਂ ਦਿੰਦਾ ਜੀ।
ਹੂੰ ਅੱਛਾ,
ਅੱਗੋਂ ਮੁੜ ਕੇ ਜਦੋਂ ਕੋਈ ਗੱਲਬਾਤ ਕਰਦਾ ਫਿਰ ਸਾਡੇ ਵੱਲ ਹੋ ਜਾਂਦਾ ਕਿ ਮੈਂ ਜੀ ਇਹਨਾਂ ਦੇ ਹੱਥ ਚੁਕਾਉਣਾ ਹੈਗਾ।
ਨਹੀਂ ਅਸਲ ਅਹ, ਜਿਹੜਾ ਠੇਕਾ ਹੈ ਤੁਹਾਡੇ ਕੋਟਲੀ 'ਚ ਆ, ਤੇ
ਠੇਕੇਦਾਰ ਤਾਂ ਸਹੀ ਸੀ, ਉਹਨਾਂ ਨੇ ਤਾਂ ਉਹਨਾਂ ਨੇ ਵਿਚਾਰਿਆਂ ਨੇ
ਕੋਟਲੀ
ਆਹ ਆਹ ਤੁਸੀਂ
ਅਬਲੂ ਦਾ ਸਰਪੰਚ ਫਿਰ ਇਹਨਾਂ ਨੂੰ ਕਿਉਂ ਪਰੇਸ਼ਾਨ
ਆਖਿਆ ਸੀ।
ਆਹ ਕੋਰਾ ਹੈ, ਇਸ ਠੇਕਾ ਹੀ ਅਬਲੂ ਦਾ ਜੀ ਕੋਟਲੀ 'ਚ।
ਕਰ?
ਮੰਨ ਲਓ ਜਦੋਂ ਰੋਡ ਹੀ ਸਾਡਾ ਜਾ ਰਿਹਾ ਉੱਥੋਂ ਤੱਕ, ਉਹ ਉੱਥੇ ਤੱਕ
ਪੁੱਤ ਮੇਰੇ।
ਇੱਕ ਮਿੰਟ ਮਾਤਾ।
ਘੁੰਮ ਘੁੰਮ ਕੇ ਸਾਡੇ ਪੀ ਡਬਲਯੂ ਡੀ ਮਹਿਕਮਾ ਇਹਦੀ ਸਾਰੀ ਕੰਮ ਇਹਦਾ ਇਹਦਾ ਉਹਦੇ ਅੰਡਰ ਆਉਂਦਾ ਜੀ ਇਹ।
ਹੂੰ
ਜਦੋਂ ਸਾਡਾ ਹੀ ਹੋ ਗਿਆ ਫਿਰ ਜਦੋਂ ਪੀ ਡਬਲਯੂ ਡੀ, ਪਰ ਬਠਿੰਡੇ ਵਾਲੇ ਕਿਉਂ ਉਹ ਉੱਥੇ ਛੱਡ ਜਾਂਦੇ ਆ? ਜਦੋਂ ਲੁੱਕ ਦਾ ਲੁੱਕ ਪੈਂਦੀ ਆ, ਉਹ ਤਾਂ ਉਹ ਉੱਥੇ ਛੱਡ ਜਾਂਦੇ ਗੱਟ ਕੱਕਾ, ਕਹਿੰਦੇ ਇਸ ਤੱਕ ਜਾਣਾ ਨਹੀਂ, ਉਹ ਤਾਂ ਮੁਕਤਸਰ ਜ਼ਿਲ੍ਹੇ ਦਾ। ਫਿਰ ਇਹਨਾਂ ਨੇ ਸਾਡੇ ਕਿਉਂ ਰੱਖ ਰੱਖੀ ਹੈ ਜੀ ਇਹ? ਫਿਰ ਉਹ ਐਕਸਾਈਜ਼ ਵਿਭਾਗ ਕਹਿੰਦੇ ਤੂੰ ਪ੍ਰੂਫ ਦੇ। ਹੁਣ ਮੈਂ ਪ੍ਰੂਫ ਇਦੂ ਉੱਤੇ ਹੋਰ ਕੀ ਪ੍ਰੂਫ ਹੋ ਸਕਦਾ ਜੀ? ਜਗਲਾਤ ਜੰਗਲਾਤ ਮਹਿਕਮਾ ਸਾਡਾ ਸਾਡਾ ਮੁਕਤਸਰ ਦਾ ਇਹਨੂੰ ਕਵਰ ਕਰਦਾ, ਪੀ ਡਬਲਯੂ ਡੀ ਇਹਨੂੰ ਕਵਰ ਕਰਦਾ, ਹੋਰ ਇਦੂ ਉੱਤੇ ਸਬੂਤ ਕਿੱਥੋਂ ਲੈ ਕੇ ਆਵਾਂ ਜੀ ਮੈਂ?
ਆ ਰੋਡ ਤਾਂ ਪੀਡਬਲਯੂ ਦਾ ਇੰਨਾ ਕੁ ਉੱਥੇ ਪੱਥਰ ਪਿਆ, ਪੀਡਬਲਯੂ ਦੀ ਸੜਕ
ਮੈਂ ਗਰੀਬ ਘਰ ਦਾ ਮੁੰਡਾ, ਮੈਨੂੰ ਮੈਨੂੰ ਧਮਕੀਆਂ ਦਿੰਦੇ ਆ ਇਹ ਜੀ।
ਕਿਵੇਂ ਜੀ, ਕਿਵੇਂ ਕਿਵੇਂ?
ਬਣੀ। ਮੈਂ ਕਹਿੰਦੀ ਪੀਡਬਲਯੂ ਕਿ ਸੜਕ ਹੁੰਦੀ ਆ, ਉੱਥੋਂ ਤੇ ਪੱਥਰ ਪਿਆ, ਇੱਥੇ ਫਿਰ ਕਿਉਂ ਪਿਆ ਪਿਆ? ਆ ਕੋਟਲੀ ਚ ਹੈ ਸਾਡੀ।
ਹਾਂ,
ਹੂੰ
ਉਹ ਸਾਡੇ ਕੋਈ ਸੁਣਵਾਈ ਨਹੀਂ ਕਰਦੇ, ਸਾਡੇ ਸਾਡਾ ਕੋਈ ਸੁਣਵਾਈ ਨਹੀਂ ਕਰਦੇ, ਅਬਲੂ ਵਾਲੇ ਕੋਈ ਨਹੀਂ ਸੁਣਵਾਈ।
ਕੋਈ ਨਹੀਂ ਸੁਣਵਾਈ ਕਰਦਾ ਪੁੱਤ। ਹਾਂ, ਅਮਲੂ ਆਏ ਤਾਂ ਸਾਡੇ ਸਿਰ ਤੇ ਚੜੇ ਖੜੇ ਆ।
ਆ ਕਹਿੰਦੇ ਕਿ ਉਹਨਾਂ ਕੀ ਹੈ।
ਨਹੀਂ, ਤੁਸੀਂ ਪੁਲਿਸ ਨੂੰ ਨਹੀਂ ਦੱਸਿਆ ਜੀ?
ਹਾਂ, ਇਹ ਪੁਲਿਸ ਨੇ ਤਾਂ ਸਾ- ਉਹ ਸਾਡੇ ਗਰੀਬਾਂ ਨੂੰ ਕੌਣ ਸਮਝਦਾ?
ਲੈ ਪੁਲਿਸ ਤਾਂ ਭਾਈ ਚਕਾਰ ਖਾ ਕੇ ਗਈ ਆ ਪੁੱਤ। ਪੁਲਿਸ ਤਾਂ ਦੁਪਹਿਰੇ ਠੇਕਾ ਰਖਾ ਕੇ ਗਈ ਆ, ਪੁਲਿਸ ਰਖਾ ਕੇ ਗਈ ਆ ਠੇਕਾ ਦੁਪਹਿਰੇ, ਧਮਕੀਆਂ ਵੀ ਦੇ ਕੇ ਗਈ ਆ।
ਕਿਵੇਂ ਮਾਤਾ, ਕਿਵੇਂ? ਅੱਛਾ,
ਜਦੋਂ ਉਸ ਤੋਂ ਬਾਅਦ ਮੈਂ ਟੈਂਕੀ ਤੇ ਚੜੀ ਆ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਆਇਆ ਤੇ ਚਲੋ ਚਲੋ ਆਦੇ ਘਰੇ, ਉਹਨੂੰ ਠੇਕੇ ਆਏ ਨੂੰ ਵੀ ਯਾਰ ਚੱਲ ਚੱਲ ਤੂੰ ਕੰਮ ਕਰ ਆਪਦਾ।
ਹੂੰ
ਹਾਂ,
ਠੇਕੇਦਾਰ ਤਾਂ ਸਹੀ ਸੀ, ਉਹਨਾਂ ਨੇ
ਅੱਛਾ।
ਠੇਕੇ ਆਇਆ ਤਾਂ ਸਹੀ ਸੀ ਭਾਈ, ਇਹ ਨਹੀਂ ਟਿਕਣ ਦਿੰਦੇ।
ਸਾਡੀ ਗੱਲ ਸੁਣ ਲੈਂਦੀ ਸੀ, ਸਾਡੀ ਗੱਲ ਸੁਣਦੀ ਸੁਣਦੀ ਨਹੀਂ, ਉੱਥੋਂ ਇਹਨਾਂ ਦਾ ਚਕਵਾ ਕੇ ਇੱਥੇ ਰਖਵਾ ਦਿਆ।
ਸੁਣਦਾ ਹੀ ਨਹੀਂ ਭਾਈ ਇਹ ਗੱਲ ਸਾਡੀ, ਸੁਣਦਾ ਹੀ ਨਹੀਂ, ਸੁਣਦਾ ਹੀ ਨਹੀਂ।
ਹੂੰ
ਉਹ ਇੱਕ ਇਹ- ਇੱਕ ਗਗਨੇ ਦਾ ਸਕੂਲ ਖੋਲਿਆ, ਇੱਕ ਗਗਨੇ ਦਾ ਸਕੂਲ ਖੋਲਿਆ ਤੇ
ਆ ਲੋਕੀ ਨਹੀਂ ਟਿਕਣ ਦਿੰਦੇ, ਲੋਕੀ ਨਹੀਂ ਟਿਕਣ ਦਿੰਦੇ।
ਹੂੰ
ਗਗਨਾ ਠੇਕਿਆਂ ਦੀਆਂ ਜ਼ਿੰਮੇਵਾਰੀਆਂ ਘਰ ਘਰ ਵਿਖਾਉਂਦਾ ਫਿਰਦਾ। ਮੈਂ ਨਹੀਂ ਘਰੇ ਹੀ ਲੈ ਜੇ ਗਗਨਾ, ਮੈਂ ਤਾਂ ਆਪ ਆਦੇ ਘਰੇ ਲੈ ਜੇ ਹੁਣ।
ਹੂੰ
ਮੈਂ ਸਤਿ ਸ਼੍ਰੀ ਅਕਾਲ ਬੋਲ ਚੱਲੀ।
ਚੱਲ ਵੀਰੇ,
ਚਲੋ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਚੋਂ ਜੀ ਤੁਸੀਂ?
ਕੀ ਮੰਗ?
ਬਸ ਠੇਕਾ ਚਕਵਾਇਆ ਜਾਏ, ਇੱਥੋਂ ਚਕਵਾਇਆ ਹੀ ਜਾਏ।
ਠੇਕਾ ਚੱਕਿਆ ਜਾਵੇ ਬਾਈ ਸਾਡਾ, ਹੋਰ ਕੋਈ ਮੰਗ ਨਹੀਂ, ਨਾ ਸਾਡਾ ਕੋਈ ਕਾਸੇ ਦਾ ਰੌਲਾ ਦੁੱਖ ਨਹੀਂ।
ਸਾਨੂੰ ਕੋਈ ਦੁੱਖ ਨਹੀਂ, ਮਰ ਜਾਵੇ।
ਇੱਕ ਮੇਰੇ ਮੁੰਡੇ ਨੂੰ ਧਮਕੀਆਂ ਨਾ ਦੇਣ, ਮੈਂ ਵਾਰ-ਵਾਰ ਆਦੀ ਮੇਰੇ ਮੁੰਡੇ ਨੂੰ ਧਮਕੀਆਂ ਨਾ ਦੇਣ।
ਉਹ ਸਬਜ਼ੀ ਵੇਚ ਕਰੇ, ਮਰਜ਼ੀ ਆਵਾ ਉਹ ਕਰੀ ਲੈ, ਕਿਰਾਣੇ ਕੀ ਦੁਕਾਨਾਂ ਰੱਖ ਲੈ।
ਇਹ ਇਹੀ ਇਹ ਅਬਲੂ ਆਏ ਦਿੰਦੇ ਆ, ਆ ਬਾਹਣ ਆਏ ਦਿੰਦੇ ਆ।
ਕੌਣ ਧਮਕੀਆਂ ਦਿੰਦਾ ਜੀ? ਅੱਛਾ,
ਹਾਂ, ਸਾਡੇ ਮੁੰਡੇ ਨੂੰ ਤਿੰਨ ਚਾਰ ਵਾਰੀ ਧਮਕੀਆਂ ਦੇ ਕੇ ਗਏ ਆ ਇਹ, ਤੇ ਤਿੰਨ ਚਾਰ ਵਾਰੀ ਗੱਲਾਂ ਬਾਤਾਂ ਕਰਕੇ ਗਏ ਆ। ਮੈਂ ਭਲੀ ਮਾਨਸੀ ਸੋਚਦੀ
ਰਾਹ ਖੜੇ ਵੀਰੇ ਕੋਈ ਵੀ ਕਾਰਵਾਈ ਹੋ ਗਈ ਤੇ ਰਾਹ ਖੜੇ ਕੋਈ ਵੀ ਕਾਰਵਾਈ ਹੋਈ, ਕੋਈ ਘਟਨਾ ਵਾਪਰ ਜੇ
ਕਿਵੇਂ?
ਹੂੰ ਅਸੀਂ ਤਾਂ ਇਹਨਾਂ ਨੂੰ ਨਿਕਲਣ ਨਹੀਂ ਇਹੀ ਮੈਂ- ਇਹਨਾਂ ਨੂੰ ਅੱਗੇ ਰੱਖਣਾ।
ਤੇ ਅਵਲੂ ਦੇ ਬੰਦੇ ਮੋਹਤਬਾਰ ਇਹ ਅੱਗੇ ਇਹਨਾਂ ਨੂੰ ਅੱਗੇ ਰੱਖਣਾ ਸੀ। ਜੇ ਕੋਈ ਸਾਡੇ ਤਿੰਨਾਂ ਮੁੰਡਿਆਂ ਨੂੰ ਕੋਈ ਵੀ ਗੱਲਬਾਤ ਬਣ ਜਾਵੇ, ਸਾਡੀ ਬਸਤੀ
ਕੋਈ ਵੀ ਸਾਡੇ ਬਸਤੀ ਨੂੰ ਹੋਈ,
ਬਸਤੀ ਸਾਡੇ ਕੋਈ
ਨੂੰ ਵੀ ਕਿਸੇ ਨੂੰ ਵੀ
ਨੂੰ ਹੋਈ,
ਸਾਡੇ ਮਹੱਲੇ 'ਚ ਕੋਈ ਕਿਸੇ ਨੂੰ
ਗੱਲਬਾਤ ਬਣ ਜੇ, ਸਾਡੇ
ਮਹੱਲੇ ਨੂੰ ਹੋਈ, ਅਸੀਂ ਤਾਂ ਇਹਨਾਂ ਨੂੰ ਮੋਹ
ਹੋ ਗਈ, ਇਹ ਬੰਦੇ ਜ਼ਿੰਮੇਵਾਰ ਹੋਣਗੇ।
ਜ਼ਿੰਮੇਵਾਰ ਅਵਲੂ ਦੇ ਹੈਗੇ, ਅਵਲੂ ਦੇ ਜ਼ਿੰਮੇਵਾਰ ਹੈਗੇ।
ਇਹ ਜ਼ਿੰਮ- ਜ਼ਿੰਮੇਵਾਰ ਨੂੰ ਅਬਲੂ ਦੇ ਜ਼ਿੰਮੇਵਾਰ ਆ, ਸਾਡੇ ਕਿਸੇ ਕੇ ਨਾਲ ਦੁਸ਼ਮਣੀ ਨਹੀਂ, ਕਿਸੇ ਕੇ ਨਾਲ ਬੁਰਾਈ ਬੁਰਾਈ ਨਹੀਂ।
ਕਿਸੇ ਵੀ ਸਾਡੇ ਨਿੱਕੇ ਜਵਾਕ ਦੇ ਵੱਡੇ ਦੇ ਲਾ ਕੇ ਸੱਟ ਫੇਟ ਵੱਜ ਜੇ ਤੇ ਅਵਲੂ ਦੇ ਜ਼ਿੰਮੇਵਾਰ ਆ ਬਾਈ।
ਹਾਂ, ਨਹੀਂ ਨਹੀਂ, ਇਹ ਜ਼ਿੰਮੇਵਾਰ ਆ ਦੁਕਾਨਾਂ ਵਾਲੇ ਬਾਈ, ਇਹੀ ਦੁਕਾਨਾਂ ਵਾਲੇ ਜ਼ਿੰਮੇਵਾਰ ਆ।
ਸਾਡੀ ਅਖੀਰਲੀ ਗੱਲ ਹੈਗੀ ਇਹ।
ਮੈਂ ਇਹਨਾਂ ਦਾ ਹੀ ਨਹੀਂ ਆਉਂਦਾ ਜੋਦਾ ਜ਼ਿਆਦਾ ਜਿਹੜਾ ਵੱਜ। ਹਾਂ, ਦੁਕਾਨਾਂ ਵਾਲੇ ਜ਼ਿੰਮੇਵਾਰ ਆ, ਸਾਡਾ ਨਹੀਂ ਕੋਈ। ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ, ਸਰਪੰਚ ਸਾਹਿਬ ਬੋਲ ਰਹੇ ਹੋ ਗਗਨਦੀਪ ਜੀ?
ਹਾਂਜੀ।
ਬਾਈ ਜੀ ਮੈਂ ਸੁਖਪ੍ਰੀਤ ਮੌੜ ਗੱਲ ਕਰ ਰਿਹਾ ਜੀ, ਸੰਘਰਸ਼ The Struggle ਤੋਂ ਪੱਤਰਕਾਰ।
ਹਾਂਜੀ।
ਬਾਈ ਜੀ ਤੁਹਾਡੇ ਪਿੰਡ ਦਾ ਨਾ ਇੱਕ ਮਸਲਾ, ਇੱਕ ਮਾਤਾ ਆਹ ਟੈਂਕੀ ਤੇ ਚੜ੍ਹ ਗਏ ਸੀਗੇ ਤੇ ਉਹ ਠੇਕੇ ਦਾ ਰੌਲਾ, ਕੀ ਮਸਲਾ ਜੀ?
ਹੂੰ।
ਉਹਨਾਂ ਦਾ ਇਹ ਕਹਿਣਾ ਕਿ ਤੁਸੀਂ ਪਿੰਡ ਦੇ ਵਿੱਚ ਧੱਕੇ ਨਾਲ ਠੇਕਾ ਲੈ ਕੇ ਆ ਰਹੇ ਹੋ।
ਬਾਈ ਜੀ, ਮੇਰੀ ਉਮਰ ਤੀਹ ਸਾਲ ਹੈ। ਮੇਰਾ ਨਾਮ ਗਗਨਦੀਪ ਸ਼ਰਮਾ ਸਰਪੰਚ ਹੈ।
ਹਾਂਜੀ
ਮੈਂ ਇਸ ਵਾਰੀ ਛੇ ਮਹੀਨੇ ਅਕਤੂਬਰ ਪੰਦਰਾਂ ਅਕਤੂਬਰ ਨੂੰ ਮੈਂ ਬਣਿਆ।
ਹਾਂਜੀ।
ਠੇਕਾ ਅੱਜ ਤੋਂ ਮੈਨੂੰ ਲੱਗਦਾ ਚਾਲੀ ਪੰਤਾਲੀ ਸਾਲ ਪਹਿਲਾਂ ਦਾ ਜੀ।
ਅੱਛਾ।
ਉਹ ਮੈਂ ਠੇਕਾ ਕਿਵੇਂ ਲਿਆਇਆ ਬਾਈ ਜੀ?
ਹੂੰ ਉਹ ਕਹਿੰਦੇ ਵੀ ਸਾਡੀ ਪਹਿਲਾਂ ਠੇਕੇ ਨਾਲ ਐਡਜਸਟਮੈਂਟ ਹੋ ਗਈ ਸੀ, ਉਹ ਪਰਾਂ ਲੈ ਗਏ ਸੀ, ਤੁਹਾਡੇ ਕਹਿਣ ਤੇ ਦੁਬਾਰਾ ਫੇਰ ਉੱਥੇ ਹੀ ਲਿਆਂਦਾ ਜਿੱਥੇ ਪਹਿਲਾਂ ਸੀ।
ਐਡਜਸਟਮੈਂਟ ਬਾਈ ਜੀ, ਬਾਈ ਜੀ, ਬਾਈ ਜੀ, ਬਾਈ ਜੀ, ਮੇਰੀ ਗੱਲ ਸੁਣੋ ਧਿਆਨ ਨਾਲ, ਮੇਰਾ ਬਿਆਨ ਰਿਕਾਰਡ ਕਰ ਲਓ। ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਹਾਂ, ਪਤਾ ਕੀ ਹੈ ਜੀ, ਜਿਹੜਾ ਠੇਕਾ ਹੈ, ਮੈਂ ਇਹਨਾਂ ਨੂੰ ਉਸ ਦਿਨ ਵੀ ਕਿਹਾ ਸੀ, ਮੈਂ ਕਿਹਾ ਵੀ ਜਿੱਥੇ ਵੀ ਤੁਸੀਂ ਲੈ ਕੇ ਜਾਣਾ ਚਾਹੋ ਮੈਨੂੰ, ਮੈਂ ਤੁਹਾਡੇ ਦੇ ਨਾਲ ਹਾਂ।
ਹਾਂਜੀ। ਨਹੀਂ, ਰਿਕਾਰਡ ਕਰਨਾ ਤੁਹਾਨੂੰ ਪਹਿਲਾਂ ਹੀ ਕਹਿ ਤਾ ਸੀ ਬਈ ਉਹ ਤਾਂ ਅਸੀਂ। ਹੂੰ
ਇਹਨਾਂ ਨੇ ਬਿਲਕੁਲ ਉੱਥੇ ਬੇਬੁਨਿਆਦ ਗੱਲਾਂ ਕਹੀਆਂ ਹਨਾ, ਟੈਂਕੀ ਤੇ ਚੜ੍ਹ ਗਏ, ਉੱਥੇ ਚੜ੍ਹ ਗਏ, ਆਖੇ ਜੀ ਫਲਾਨਾ ਸਰਪੰਚ ਫਲਾਨਾ ਕਰਦਾ।
ਹੂੰ
ਦੇਖੋ, ਮੈਨੂੰ ਦੂਜੇ ਬੰਦੇ ਦੀ ਕੋਈ ਜ਼ਿੰਮੇਵਾਰੀ ਨਹੀਂ, ਠੀਕ ਹੈ।
ਹੂੰ
ਉਹ ਮਾਤਾ ਜੀ ਹੈ, ਠੀਕ ਹੈ, ਉਹ ਕਹੀ ਜਾਂਦੇ ਆ, ਚਲੋ ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ, ਕਈ ਵਾਰੀ ਕੋਈ ਗੱਲ ਕਹਿ ਦਿੰਦਾ ਮਗਰ ਲੱਗ ਕੇ ਅਗਲਾ ਚੱਲ ਪੈਂਦਾ ਹਨਾ।
ਹੂੰ
ਮੈਂ ਇਹਨਾਂ ਨੂੰ ਉਸ ਦਿਨ ਵੀ ਇਹੀ ਗੱਲ ਗੱਲ ਕਹੀ ਸੀ। ਅੱਜ ਤੋਂ ਪਹਿਲਾਂ ਵੀ ਤਿੰਨ ਚਾਰ ਦਿਨ ਪਹਿਲਾਂ ਮੈਨੂੰ ਆਰ ਐਮ ਬੀ ਟੈਲੀਵਿਜ਼ਨ ਵਾਲਾ ਆਇਆ ਸੀ, ਮੈਂ ਉਸ ਦਿਨ ਵੀ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਇਹਨਾਂ ਨੂੰ ਕਿਹਾ ਜੀ ਮੈਂ ਵੀ ਜ- ਦੱਸੋ ਕਿੱਥੇ ਜਾਣਾ ਹੈ ਜੀ, ਤੁਸੀਂ ਮੈਨੂੰ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਦਿਓ, ਮੈਂ ਤੁਹਾਡੇ ਨਾਲ ਚੱਲਦਾ, ਠੇਕਾ ਆਪਾਂ ਇਸ ਸਾਰੀ ਸੜਕ ਤੋਂ ਸਕੂਲ 'ਚ ਚੁਕਾਉਂਦੇ ਹਾਂ।
ਹੂੰ
ਫਿਰ ਉਸ ਤੋਂ ਬਾਅਦ ਹੀ ਇਹਨਾਂ ਦਾ ਇੱਕ ਚੜ੍ਹਤਾ ਸਰਪੰਚ ਹੈ ਜੀ ਕੋਟਲੀ ਤੋਂ, ਠੀਕ ਹੈ ਜੀ, ਉਹਨਾਂ ਨਾਲ ਗੱਲ ਉਹ ਜਦੋਂ ਹੋਈ, ਅਸੀਂ ਕਿਹਾ ਵੀ ਚਲੋ ਉਹਨਾਂ ਪਿੰਡ ਦਾ ਮੁਖੀ ਉਹੀ ਹੁੰਦਾ ਨਾ, ਅਸੀਂ ਮੀਡੀਆ 'ਤੇ ਜਾਣਾ ਬਾਹਲਾ ਚੰਗਾ ਨਹੀਂ ਸਮਝਦੇ, ਕਿਉਂਕਿ ਜੇ ਕਿਸੇ ਬਾਰੇ ਆਪਾਂ ਝੂਠੀਆਂ ਗੱਲਾਂ ਕਹੀਏ ਨਾ, ਉਹਦਾ ਅਕਸ ਖਰਾਬ ਹੁੰਦਾ ਜੀ, ਠੀਕ ਹੈ।
ਹੂੰ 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 ਹੂੰ
ਅੱਜ ਇਹਨਾਂ ਨੇ ਬੇਬੁਨਿਆਦ ਉੱਥੇ ਗੱਲਾਂ ਕਹੀਆਂ, ਚਲੋ ਸੋਸ਼ਲ ਮੀਡੀਆ ਦਾ ਟ੍ਰੈਂਡ ਹੈ ਜੀ, ਇਹਨਾਂ ਨੇ ਆਪਣੀਆਂ ਗੱਲਾਂ ਕਰਨੀਆਂ।
ਜੀ।
ਮੈਂ ਇਹਨਾਂ ਨੂੰ ਉਸ ਦਿਨ ਵੀ ਕਿਹਾ ਸੀ ਕੋਟਲੀ ਵਾਲੇ ਸਰਪੰਚ ਨੂੰ, ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਦਾ ਵੀ ਆਪਦੀ ਸੜਕ ਦੇ ਉੱਪਰੋਂ ਠੇਕਾ ਚੁਕਾ, ਠੀਕ ਹੈ।
ਹੂੰ
ਅਸੀਂ ਜੀ ਕੱਲ੍ਹ ਨੂੰ ਜਿਹੜਾ ਵੀ ਸਾਥੋਂ ਕਾਰਵਾਈ ਹੋਈ, ਅਸੀਂ ਕਹਿੰਦੇ ਹਾਂ ਵੀ ਇਹ ਸੜਕ 'ਤੇ ਅਸੀਂ ਆਪਦਾ ਠੇਕਾ ਰਹਿਣ ਨਹੀਂ ਦੇਣਾ, ਠੀਕ ਹੈ
ਹੂੰ ਮਤਲਬ ਤੁਸੀਂ ਆਪਦੀ ਪੰਚਾਇਤ ਵੱਲੋਂ ਸਹਿਮਤ ਹੋ ਇਸ ਗੱਲ ਨਾਲ ਵੀ ਠੇਕਾ ਚੱਕਿਆ ਜਾਣਾ ਚਾਹੀਦਾ?
ਬਾਈ ਜੀ। ਜਦੋਂ ਇਹ ਮੇਰੇ ਕੋਲੇ ਘਰੇ ਆਏ ਸੀ ਨਾ ਪੰਜ ਸੱਤ ਦਿਨ ਪਹਿਲਾਂ, ਮੈਂ ਉਦੋਂ ਵੀ ਇਹੀ ਗੱਲ ਕਹੀ ਸੀ ਕਿ ਹੁਣ ਇਹ ਮਤਲਬ ਕਿਵੇਂ ਪਤਾ ਨਹੀਂ ਗੁੰਮਰਾਹ ਹੋਏ ਆ, ਕੀ ਹੋਇਆ ਇਹਨਾਂ ਨੂੰ ਵੀ ਇਹ ਕਿਉਂ ਇਹੋ ਜਿਹੀਆਂ ਗੱਲਾਂ ਕਰਦੇ।
ਹੂੰ
ਮੇਰੇ ਕੋਲੇ ਮੌਕੇ ਦੇ ਉਹ ਗਵਾਹ ਵੀ ਮੌਜੂਦ ਨੇ ਜਿਨ੍ਹਾਂ ਦੇ ਸਾਹਮਣੇ ਮੈਂ ਇਹ ਗੱਲ ਕਹੀ ਵੀ ਤੁਸੀਂ ਮੈਨੂੰ ਲਿਖਤੀ ਰੂਪ 'ਚ ਦਿਓ ਜੀ, ਠੇਕਾ ਹੀ ਕਿਉਂ ਉੱਥੇ ਲਾਲ ਲੱਗਦੇ ਹਾਤੇ ਵੀ ਜਗਾਏ ਜਾਣ।
ਹੂੰ ਹੂੰ
ਠੀਕ ਹੈ, ਉਹ ਮੇਰੇ ਕੋਲੇ ਗਵਾਹ ਵੀ ਮੌਜੂਦ ਨੇ।
ਜੀ।
ਜੇ ਤੁਸੀਂ ਕਹੋ ਤਾਂ ਮੈਨੂੰ ਦੁਬਾਰਾ ਟੈਲੀਫੋਨ ਕਰ ਲਿਓ, ਮੈਂ ਤੁਹਾਨੂੰ ਗਵਾਹਾਂ ਦੇ ਵੀਡੀਓਗ੍ਰਾਫੀ ਰਾਹੀਂ ਵੀ ਤੁਹਾਨੂੰ ਉਹਨਾਂ ਦੇ ਬਿਆਨ ਸੁਣਾ ਸਕਦਾ। ਮੇਰੇ ਕੋਲ ਇਹ ਸਾਰਾ ਕੁਝ ਆਪਦੇ ਕੋਲੇ ਹੈਗਾ ਜੀ। ਤੇ ਕਿਉਂਕਿ ਹਾਂਜੀ,
ਠੀਕ ਆ। ਹਾਂਜੀ, ਠੀਕ ਹੈ ਸਰਪੰਚ ਸਾਹਿਬ, ਧੰਨਵਾਦ ਜੀ ਤੁਹਾਡਾ ਪੱਖ ਰਿਕਾਰਡ ਕਰਕੇ ਤੇ ਚਲਾਉਣਾ ਜੀ ਚੈਨਲ ਦੇ ਉੱਪਰ।
ਜ਼ਰੂਰ ਜ਼ਰੂਰ ਬਾਈ ਜੀ, ਚਲਾਓ ਚਲਾਓ।
ਠੀਕ ਹੈ ਜੀ।